ਤੇ ਅੱਜ ਕੱਲ੍ਹ ਉਹ ਬੜੇ ਸਟੰਟ ਬਾਜ਼ੀਆਂ ਇੱਥੋਂ ਹੱਥ ਜਾ ਮਾਰਦੇ ਆ ਤਾਂ ਉਹਨੂੰ ਟਰੈਕਟਰ ਚੁੱਕਦੇ ਆ। ਇਹ ਗੱਲ ਇੰਨੇ ਕਲਿੱਪ ਦੀ ਧਿਆਨ ਨਾਲ ਨੋਟ ਕਰਿਓ। ਦੋ ਹਜ਼ਾਰ ਘੰਟੇ ਤੋਂ ਮੈਂ ਦਾਅਵੇ ਨਾਲ ਲਿਖ ਕੇ ਕਹਿੰਦਾ ਵੀ ਟਰੈਕਟਰ ਮੋਡੀਫਾਈ ਹੋਇਆ ਦੋ ਹਜ਼ਾਰ ਘੰਟੇ ਤੋਂ ਤਾਂ ਚਲਾ ਕੇ ਵੇਖੋ, ਜੇ ਉਹਦਾ ਇੰਜਨ ਗੇਅਰ ਗਰਾਰੀਆਂ ਸਾਰੀਆਂ ਨਾ ਮਲੀਆਂ ਜਾਣਗੀਆਂ ਤੇ ਆਖਿਓ।
ਹੂੰ
ਦੇ ਇੰਜੀਨੀਅਰ ਆ ਜੌਂਡੀਅਰ ਦੇ ਕੋਲੇ ਜਾਂ ਜਿਹੜੀਆਂ ਵੀ ਕੰਪਨੀਆਂ ਵਾ, ਉਹ ਮਹੀਨੇ ਦੀ ਪੱਚੀ ਪੱਚੀ ਤੀਹ ਤੀਹ ਲੱਖ ਰੁਪਈਆ ਉਹਨਾਂ ਦੀ ਤਨਖਾਹ, ਘੰਟਿਆਂ ਦੇ ਹਿਸਾਬ ਨਾਲ ਲੱਖਾਂ 'ਚ ਪੈਸੇ ਲੈਂਦੇ ਆ, ਤੇ ਉਹ ਮੂਰਖ ਥੋੜ੍ਹੀ ਆ।
ਹੂੰ ਹੂੰ
ਸੰਦ ਜਿਹੜੇ ਆਪਾਂ ਨੂੰ ਇੰਪਲੀਮੈਂਟ ਆ ਜਾਂ ਟਰੈਕਟਰ ਆ, ਆਪਾਂ ਨੂੰ ਆਪਣੀ ਖੇਤੀ ਦੀ ਜ਼ਰੂਰਤ ਮੁਤਾਬਕ ਲੈਣੇ ਚਾਹੀਦੇ ਆ, ਨਾ ਕਿ ਸ਼ੋਬਾਜੀ ਕਰਨ ਨੂੰ ਔਰ ਕਿਸੇ ਦੂਸਰੇ ਲਈ ਵੇਖ ਕੇ ਲੈਣੇ ਚਾਹੀਦੇ ਆ।
ਹੂੰ
ਇਹਦੀ ਇੱਕ ਇਹ ਖਾਸੀਅਤ ਹੈਗੀ ਆ ਵੀ ਇਹਨੂੰ ਸੜਕ ਦੇ ਆਪਾਂ ਲੈ ਕੇ ਜਾ ਰਹੇ ਹਾਂ, ਸੱਠ ਐਚ ਪੀ ਦੇ ਟਰੈਕਟਰ ਨੂੰ ਆਪਾਂ ਸੜਕ ਦੇ ਉੱਤੇ ਚਾਲੀ ਐਚ ਪੀ ਕਰ ਸਕਦੇ ਹਾਂ।
ਅੱਛਾ ਜੀ।
ਇਹਨਾਂ ਨੇ ਕੀ ਕੀਤਾ, ਇੱਕ ਤੇ ਇਹਨਾਂ ਨੇ ਪਿੱਛੇ ਟੈਂਕੀ ਲਾਈ, ਹਰੇਕ ਟਰੈਕਟਰ ਦੇ ਅੱਗੇ ਟੈਂਕੀ ਆਉਂਦੀ ਹੈ ਤੇਲ ਵਾਲੀ, ਇਹਨਾਂ ਨੇ ਪਿੱਛੇ ਲਾਈ ਆ ਵੀ ਟਰੈਕਟਰ ਨੂੰ ਤੇਲ ਜਿਹੜੀ ਹੀਟ ਇੰਜਣ ਦੀ ਨਾ ਵੱਜੇ।
ਬਿਲਕੁਲ ਜੀ, ਹਾਂਜੀ ਹਾਂਜੀ, ਠੀਕ ਹੈ ਜੀ।
ਉਸ ਤੋਂ ਇਲਾਵਾ ਵੀ ਪਲੱਸ ਇਹਨਾਂ ਨੇ ਡੀਜ਼ਲ ਕੂਲਰ ਲਾਇਆ ਆ ਇਸ ਟਰੈਕਟਰ ਤੇ ਕਿ ਡੀਜ਼ਲ ਇਹਦੇ ਥਰੂ ਠੰਡਾ ਹੋ ਕੇ ਇੰਜਣ ਨੂੰ ਮਿਲੇ।
ਅੱਛਾ ਜੀ, ਇੰਜਨ ਨੰਬਰ, ਠੀਕ ਹੈ ਜੀ। ਅੱਜ ਆਪਾਂ ਪਹੁੰਚੇ ਹਾਂ ਚੋਹਲਾ ਸਾਹਿਬ ਸੋਨੂ ਵੀਰ ਕੋਲੇ। ਆਪਾਂ ਕਰਦੇ ਆਂ ਇਹਦੇ ਨਾਲ ਵੀਰ ਨਾਲ ਗੱਲਬਾਤ। ਮਾਈਕ ਲਾ ਲੈਂਦੇ ਜੀ।
ਮੋਹਨ ਸਿੰਘ ਜੀ ਠੀਕ ਠਾਕ ਜੀ?
ਵਧੀਆ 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 ਵੀਰ ਜੀ, ਹੋਰ ਸੁਣਾਓ, ਸਭ ਠੀਕ ਠਾਕ?
ਬਹੁਤ ਵਧੀਆ, ਤੁਸੀਂ ਸੁਣਾਓ ਸਿਹਤਾਂ ਦਾ?
ਵਧੀਆ ਵਧੀਆ। ਤੇ ਬੰਦ ਕਰੋ ਟਰੈਕਟਰ ਮਾੜਾ ਜਿਹਾ ਤੇ ਥੱਲੇ ਉਤਰੋ ਇੱਕ ਵਾਰੀ।
ਬੰਦ ਦੀ ਵੈਸੇ ਲੋੜ ਹੀ ਨਹੀਂ ਹੈ, ਹੀ ਸਾਇਲੈਂਟ ਆ, ਇਹਦੀ ਆਵਾਜ਼ ਹੀ ਨਹੀਂ ਹੈਗੀ। ਇਹ ਵਗਦਾ ਵੀ ਇਸ ਤਰ੍ਹਾਂ ਹੀ ਆ ਤੇ ਖਲੋਤਾ ਵੀ ਇਦਾਂ ਹੀ ਆ।
ਹਾਂ
ਜੇ ਤੁਸੀਂ ਕਹਿੰਦੇ ਤਾਂ ਚਲੋ ਬੰਦ ਕਰ ਦਿੰਨੇ ਆਪਾਂ, ਐਡਾ ਕੋਈ ਬਹੁਤਾ ਫਰਕ ਨਹੀਂ ਪੈਂਦਾ ਬੰਦ ਕਰਨ ਨਾਲ।
ਹੂੰ ਹਾਂਜੀ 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 ਹਾਂਜੀ।
ਹਾਂ,
ਤੇ ਇਹ ਟਰੈਕਟਰ ਜਿਹੜਾ ਵਾ ਇਹ ਆਪਾਂ ਨਵਾਂ ਲਿਆਂਦਾ ਹੁਣ?
ਇਹ ਨਾ ਆਪਾਂ ਆਪਣੇ ਕੋਲੇ ਤੁਹਾਨੂੰ ਪਤਾ ਕਿ ਜੌਂਡੀਅਰ ਟੂ ਵੀਲ ਚੱਲਦਾ ਇੱਕ, ਤੇ ਐਰਕੀ ਮੱਕੀ ਦੇ ਸੀਜ਼ਨ ਦੇ ਵਿੱਚ ਸਾਨੂੰ ਥੋੜ੍ਹੀ ਜਿਹੀ ਪ੍ਰੋਬਲਮ ਆਈ, ਕਿਸੇ ਦੋਸਤ ਦਾ ਲਿਆਉਣਾ ਪਿਆ ਟਰੈਕਟਰ।
ਹਾਂਜੀ। ਅੱਛਾ ਜੀ।
ਤੇ ਤੁਹਾਨੂੰ ਪਤਾ ਆਪਣੇ ਕੋਲੇ ਤਿੰਨ ਆ,
ਹਾਂਜੀ।
ਉੱਥੇ ਟੂ ਵੀਲ ਟਰੈਕਟਰ ਚਾਹੇ ਜਿੰਨੀ ਮਰਜ਼ੀ ਐਚ ਪੀ ਆ, ਭਾਵੇਂ ਅੱਸੀ ਐਚ ਪੀ ਆ, ਉੱਥੇ ਉਹ ਚੱਲਦੇ ਨਹੀਂ ਗੇ।
ਹੂੰ
ਇਹ ਵੀ ਟਰੈਕਟਰ ਆ, ਪੈਲੀ ਵਾਹਣ ਥੋੜ੍ਹਾ ਗਿੱਲਾ ਆ, ਜੇ ਇਹਨੂੰ ਆਪਾਂ ਟੂ ਵੀਲ ਤੇ ਲਾ ਦਈਏ ਨਾ, ਇਹਨੇ ਨਾਲ ਹੀ ਬਹਿ ਜਾਣਾ।
ਹੂੰ ਹੂੰ
ਇਹ ਫੋਰ ਵੀਲ ਤੇ ਚੱਲ ਰਿਹਾ ਏ, ਤੇ ਉਹਦੀ ਵਜ੍ਹਾ ਕਰਕੇ ਕੁਛ ਨਵੀਆਂ ਪੈਲੀਆਂ 'ਚ ਚਿੱਕੜ ਦਾ ਕਰਕੇ ਇੱਕ ਸੁਪਰ ਸੀਡਰ ਨੂੰ ਮਤਲਬ ਆਉਣ ਵਾਲੀ ਜਿਹੜੀ ਟੈਕਨੋਲੋਜੀ ਆ ਉਹਨੂੰ ਵੇਖਦਿਆਂ ਆ ਫੋਰ ਵੀਲ ਦੀ ਜ਼ਰੂਰਤ ਆ।
ਹੂੰ
ਤੇ ਆਪਾਂ ਨੂੰ ਟਰੈਕਟਰ ਤਾਂ ਸਾਰੇ ਹੀ ਪਿਆਰੇ ਆ ਜਿੰਨੇ ਆਪਣੇ ਕੋਲੇ, ਪਰ ਜੌਂਡੀਅਰ ਦੀ ਟੈਕਨੀਕ ਥੋੜ੍ਹੀ ਜਿਹੀ ਇਹ ਆ ਵੀ ਇਹਨੂੰ ਜੇ ਛੇੜਛਾੜ ਨਾ ਕੀਤੀ ਜਾਵੇ ਤੇ ਦੋ ਪੀੜ੍ਹੀਆਂ ਬੁੱਢਿਆਂ ਕਰ ਦਿੰਦੀ, ਖੁੱਲ੍ਹਦਾ ਨਹੀਂ ਗਾ ਇਹ।
ਹੂੰ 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 ਹੂੰ
ਸੋ ਆਪਾਂ ਫਿਰ ਏਜੰਸੀ ਵਾਲਿਆਂ ਨਾਲ ਰਾਬਤਾ ਕੀਤਾ ਤਾਂ ਉਹਨਾਂ ਨੇ ਅਜੇ ਟੈਸਟਿੰਗ ਨੂੰ ਭੇਜਿਆ ਟਰੈਕਟਰ ਇਹ।
ਠੀਕ ਹੈ ਜੀ।
ਇਹ ਟਰੈਕਟਰ ਉਹਨਾਂ ਨੇ ਟੈਸਟਿੰਗ ਨੂੰ ਭੇਜਿਆ ਵੀ ਤੁਸੀਂ ਵੇਖੋ, ਕਿਉਂਕਿ ਉਹ ਆਪਾਂ ਨੂੰ ਰਿਕਮੈਂਡ ਕਰ ਰਿਹਾ C R D, ਤੇ ਆਪਾਂ ਅਜੇ ਤੱਕ ਨਾਨ C R D tractor ਚਲਾਏ ਆ, ਤੇ ਫਿਰ ਦੂਜੇ ਦੇ ਆਪਾਂ ਚਲਾਏ ਹੀ ਆ, ਚਲੋ ਇਹਨੂੰ ਵੀ ਚਲਾ ਕੇ ਵੇਖ ਲੈਂਦੇ ਆ, ਫਿਰ ਆਪਾਂ ਡਿਸਾਈਡ ਕਰ ਲਾਂਗੇ ਵੀ ਆਪਾਂ ਕਿਹੜਾ ਪ੍ਰੋਡਕਟ ਲੈਣਾ, ਨਾਨ C R D ਲੈਣਾ ਕਿ C R D।
ਹੂੰ ਹੂੰ ਬਿਲਕੁਲ ਬਿਲਕੁਲ ਜੀ। ਹੂੰ ਠੀਕ ਹੈ ਜੀ, ਠੀਕ ਹੈ ਜੀ।
ਇਹ C R D ਆ, ਇਹ ਜੌਨ ਡੀਅਰ ਦਾ ਸੱਠ ਐਚ ਪੀ ਟਰੈਕਟਰ ਆ।
ਇੱਕ ਤੁਸੀਂ ਮੈਨੂੰ ਫੋਨ ਤੇ ਇੱਕ ਗੱਲ ਕੀਤੀ ਸੀ ਕਿ ਤੁਸੀਂ ਕਿ ਵੀ ਆਪਾਂ ਜਿਹੜਾ ਟਰੈਕਟਰ ਲਿਆਂਦਾ ਵਾ, ਇਹਦੇ ਵਿੱਚ ਮਤਲਬ ਕੋਈ ਰੇਸ ਵਾਲੀ ਤਾਰ ਤੂਰ ਹੈ ਨਹੀਂ ਗੀ ਇਹਨੂੰ, ਤੇ ਨਾ ਕੋਈ ਇਹਨੂੰ ਪੰਪ ਦਾ ਹੀ ਸਿਸਟਮ ਦਿੱਤਾ ਵਾ, ਕੀ ਆ ਫਿਰ ਇਹ ਕਿਵੇਂ ਚੱਲਦਾ?
ਇਹ ਨਾ ਬੀ ਐਸ ਫੋਰ ਜਿਸ ਤਰ੍ਹਾਂ ਗੱਡੀਆਂ ਦੇ ਇੰਜਣ ਨਹੀਂ ਗੇ ਨਵੇਂ, ਉਹਨਾਂ ਦੇ ਵਿੱਚ ਅੱਜ ਕੱਲ੍ਹ ਪੰਪ ਨਹੀਂ ਆ ਰਹੇ।
ਹਾਂਜੀ ਹਾਂਜੀ ਹਾਂਜੀ।
ਇਹਦੇ ਵਿੱਚ ਇੱਕ ਤਰ੍ਹਾਂ ਦੀ ਇੱਕ ਰੇਲਿੰਗ ਹੁੰਦੀ ਆ, ਜਿਸ ਤਰ੍ਹਾਂ ਗੱਡੀਆਂ ਦੇ ਉਹ ਇੰਜੈਕਟਰ ਹੀ ਜਿਹੜੇ ਆ ਉਹਨੂੰ ਪੁਸ਼ ਕਰਦੇ ਆ ਤੇਲ ਨੂੰ ਉਹਨਾਂ ਦੇ ਉੱਪਰ, ਕਹਿ ਲਈਏ ਪਿਸਟਨਾਂ ਦੇ ਉੱਪਰ, ਤੇ ਪੰਪ ਨਾਂ ਦੀ ਇਹਦੇ ਵਿੱਚ ਕੋਈ ਚੀਜ਼ ਨਹੀਂ ਹੈਗੀ।
ਹੂੰ ਬਿਲਕੁਲ ਜੀ। ਹੂੰ ਹੂੰ ਹੂੰ
ਜਿਹਦਾ ਕਾਰਨ ਕੀ ਹੈ ਵੀ ਇਹ ਸੜਕ ਦੇ ਉੱਪਰ ਇਹਦੇ ਉੱਤੇ ਦੋ ਮੂਡ ਆ, ਇੱਕ ਸਟੈਂਡਰਡ ਮੋਡ, ਇੱਕ ਈਕੋ ਮੋਡ ਆ। ਇਹ ਵਾਲੇ ਇਹ ਜਦੋਂ ਖੇਤ 'ਚ ਵਾਹੁੰਦੇ ਆ ਨਾ, ਇਹ ਟਰੈਕਟਰ ਵੱਡਾ ਹੋਣ ਕਰਕੇ ਪੰਦਰਾਂ ਹੱਲਾਂ ਦੇ ਉੱਤੇ ਆਪਾਂ ਇੱਕੋ ਮੋਡ ਤੇ ਲਾਇਆ, ਕੋਈ ਲੋੜ ਨਹੀਂ ਗੀ।
ਅੱਛਾ ਜੀ, ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ,
ਅਦਰਵਾਈਜ਼ ਜੇ ਇਹਦਾ ਜ਼ਿਆਦਾ ਜ਼ੋਰ ਲਵਾਉਣਾ ਤਾਂ ਇਹਨੂੰ ਸਟੈਂਡਰਡ ਮੋਡ ਤੇ ਕਰ ਲਈਦਾ।
ਠੀਕ ਹੈ ਜੀ।
ਇਹਦੀ ਇੱਕ ਇਹ ਖਾਸੀਅਤ ਹੈਗੀ ਆ ਵੀ ਇਹਨੂੰ ਸੜਕ ਦੇ ਆਪਾਂ ਲੈ ਕੇ ਜਾ ਰਹੇ ਹਾਂ, ਸੱਠ ਐਚ ਪੀ ਦੇ ਟਰੈਕਟਰ ਨੂੰ ਆਪਾਂ ਸੜਕ ਦੇ ਉੱਤੇ ਚਾਲੀ ਐਚ ਪੀ ਕਰ ਸਕਦੇ ਹਾਂ।
ਅੱਛਾ ਜੀ,
ਮਤਲਬ ਕਿ ਇਹ ਆਪਣਾ ਜਿੰਨਾ ਤੇਲ ਖੁਰਾਕ ਲੈਂਦਾ ਉਹਦੇ ਨਾਲੋਂ ਅੱਧੀ ਖੁਰਾਕ ਲਊਗਾ।
ਠੀਕ ਹੈ ਜੀ।
ਹਾਂ, ਇਹ ਇਹਦੇ ਵਿੱਚ ਫਾਇਦਾ ਹੈਗਾ ਆ।
ਯਾਨੀ ਕਿ ਆਪਾਂ ਜੇ ਮੰਨ ਲਓ ਅੱਗੇ ਟਰਾਲੀਆਂ ਤੇ ਟਰੈਕਟਰ ਆਪਾਂ ਨੂੰ ਵੱਖਰਾ ਰੱਖਣਾ ਪੈਂਦਾ ਸੀਗਾ ਇੱਕ, ਹਨਾ ਹੁੰਦਾ ਵਾ।
ਹਾਂ ਹਾਂ, ਇਹ ਵਿੱਚ ਹੀ ਦੋ ਟਰੈਕਟਰ ਆ।
ਠੀਕ ਹੈ ਜੀ।
ਛੋਟੇ ਕੰਮ ਕਰਨੇ ਆ, ਕੋਈ ਸੁਹਾਗੇ ਸੁਹਾਗੇ ਦਾ, ਜਾਂ ਅੱਜ ਕੱਲ੍ਹ ਕੋਈ ਹੁਣ ਤੱਕ ਕੰਮ ਰਹਿ ਹੀ ਨਹੀਂ ਗਿਆ ਕਣਕ ਨੂੰ ਪੋਰ ਦੇ ਨਾਲ ਪੋਰਨ ਦਾ, ਤੇ ਸੁਪਰ ਸੀਡਰ ਹੀ ਚੱਲ ਗਏ ਆ।
ਹੂੰ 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 ਹੂੰ
ਮੀਨਸ ਜਿਹੜੇ ਲਾਈਟ ਕੰਮ ਕਰਨ ਵਾਲੇ ਨਾ, ਲਾਈਟ weight ਵਾਲੇ ਜਾਂ ਸੜਕ ਦੇ ਉੱਤੇ ਟਰਾਲੀ ਦੇ ਉੱਤੇ ਆਪਾਂ ਇੱਕੋ ਮੂਡ ਤੇ ਚਲਾ ਸਕਦੇ ਹਾਂ ਚਾਲੀ ਐਚ ਪੀ ਦੇ, ਅਦਰਵਾਈਜ਼ ਇਹ ਸੱਠ ਐਚ ਪੀ ਟਰੈਕਟਰ ਆ।
ਠੀਕ ਹੈ ਜੀ। ਤੇ ਇੱਕ ਤੁਸੀਂ ਮੈਨੂੰ ਕਹਿਣ ਡਏ ਸੀ ਕਿ ਵੀ ਰੇਸ ਵਾਲੀ ਤਾਰ ਹੈ ਨਹੀਂ ਆ, ਤੇ ਉਹ ਕਿਵੇਂ ਆ ਸਿਸਟਮ ਫਿਰ ਇਹਦਾ?
ਇਹ ਮੈਂ ਤੁਹਾਨੂੰ ਦੱਸਦਾ ਪਿਆ ਨਾ ਵੀ ਇਹ ਸਾਰਾ ਟਰੈਕਟਰ C R D ਆ, ਤੇ ਇਹ ਜਿਹੜਾ ਚਾਬੀ ਤੋਂ ਹੀ ਸਟਾਰਟ ਹੁੰਦਾ ਤੇ ਚਾਬੀ ਤੋਂ ਹੀ ਬੰਦ ਹੁੰਦਾ।
ਹਾਂਜੀ, ਠੀਕ ਹੈ ਜੀ।
ਇਸ ਕਰਕੇ ਇਹ ਇਲੈਕਟ੍ਰੋਨਿਕ ਟਰੈਕਟਰ ਹੋਣ ਕਰਕੇ ਇਹ ਜਿਸ ਤਰ੍ਹਾਂ ਗੱਡੀਆਂ ਦੇ ਵਿੱਚ ਹੁੰਦਾ ਹੈ ਨਾ, ਆਹ ਵੇਖੋਗੇ ਤੁਸੀਂ ਇਹਦੀ ਇਹ ਇਹਦੀ ਹਾਂ ਹਾਂ ਇਹਦੀ ਕਿਤੇ ਤਾਂ ਹੈਗੀ ਨਹੀਂ ਗੀ, ਇਹ ਸਿਰਫ ਨਾ ਜਿਸ ਤਰ੍ਹਾਂ ਇੱਕ ਵਾਇਰ, ਹਾਂ ਇਹਦੀ ਖਿਚਾਈ ਵਾਲੀ ਕੋਈ ਇੰਜਨ ਨਾਲੋਂ ਖਿੱਚ ਨਹੀਂ ਪੈਂਦੀ ਇਹਨੂੰ, ਇਹ ਇੱਕ ਤਰ੍ਹਾਂ ਦਾ ਸੈਂਸਰ ਹੀ ਦਿੱਤਾ ਹੋਇਆ ਆ।
ਹਾਂਜੀ, ਇਲੈਕਟ੍ਰੋਨਿਕ ਹੀ ਆ ਰੇਸ ਸਿਸਟਮ, ਹਨਾ ਜੀ? ਅੱਛਾ ਜੀ, ਮਤਲਬ ਇਹਨੂੰ ਸਾਰਾ। ਅੱਛਾ ਜੀ, ਠੀਕ ਹੈ ਜੀ।
ਕਹਿ ਲਈਏ ਕਿ ਟਰੈਕਟਰ ਸਾਰਾ ਹੀ ਇਹ ਸੈਂਸਰਾਂ ਵਾਲਾ ਹੈ, ਜਿਹੜਾ ਅੱਜ ਦੀ ਟੈਕਨੋਲੋਜੀ ਨਾਲ ਪੜ੍ਹਿਆ ਲਿਖਿਆ ਜ਼ਿਮੀਂਦਾਰ ਹੈ ਨਾ, ਇਹਨੂੰ ਉਹੀ ਰੱਖ ਸਕਦਾ ਆ, ਕਿਉਂਕਿ ਇਹਦੇ ਫੀਚਰ ਇਹ ਸਮਝ ਲਓ ਵੀ ਇੱਕ ਤਰ੍ਹਾਂ ਦੀ ਗੱਡੀ ਆ।
ਹੂੰ ਹੂੰ
ਇਹ ਇਹਦਾ ਨਿੱਕਾ ਜਿਹਾ ਵੀ ਫਿਊਜ਼ ਕੋਈ ਫਿਊਜ਼ ਲੂਸ ਹੋ ਗਿਆ ਨਾ ਤੇ ਇਹ ਟਰੈਕਟਰ ਨਾਲ ਹੀ ਬੰਦ ਹੋ ਜਾਣਾ।
ਹੂੰ ਹੂੰ
ਤੇ ਵੈਸੇ ਜਿਹੜੇ ਆਪਣੇ ਕਿਸਾਨ ਭਰਾ ਨੇ ਜ਼ਿਆਦਾਤਰ, ਜਿਸ ਤਰ੍ਹਾਂ ਸਾਡੇ ਉਹ ਚਾਚਾ ਬੰਸਾ ਹੋਣੀ ਖਲੋਤੇ ਆ, ਉਹ ਅੱਜ ਤੱਕ ਉਹਨਾਂ ਮਾਈਕੋ ਟਰੈਕਟਰ ਵਾਏ ਆ ਪੰਪ ਤੇ, ਆਪਾਂ ਵੀ ਜ਼ਿਆਦਾ ਰਿਕਮੈਂਡ ਮਾਈਕੋ ਹੀ ਕਰਦੇ ਆ।
ਹਾਂਜੀ ਹਾਂਜੀ ਹਾਂਜੀ।
ਇਹ ਆਪਾਂ ਨੂੰ ਏਜੰਸੀ ਨੇ ਪ੍ਰੋਡਕਟ C R D ਭੇਜਿਆ ਵੀ ਤੁਸੀਂ ਇਹਦੀ ਟੈਸਟਿੰਗ ਲਾਓ।
ਠੀਕ ਹੈ ਜੀ।
ਟੈਸਟਿੰਗ ਦੇ ਵਿੱਚ ਇਹ ਚੀਜ਼ ਅਸੀਂ ਪਾਈ ਆ। ਹੁਣ ਅਸੀਂ ਇੱਕ ਉਹਨਾਂ ਤੋਂ ਬਵੰਜਾ ਦਸ ਵੀ ਉਹਨਾਂ ਨੇ ਨਵਾਂ ਲਾ ਕੇ ਭੇਜਿਆ ਸਾਡੇ, ਉਹਨੂੰ ਵੀ ਵਾਹ ਕੇ ਵੇਖਾਂਗੇ।
ਹੂੰ ਹੂੰ
ਫਿਰ ਕਿਸਾਨ ਨੂੰ ਸਭ ਤੋਂ ਪਹਿਲਾਂ ਕੀ ਆ, ਪਾਵਰ ਤਾਂ ਟਰੈਕਟਰ ਨੂੰ ਜਿੰਨੇ ਗੇਅਰ ਟੈਕਨੋਲੋਜੀਆਂ ਦਿੱਤੀ ਹੈ, ਪਾਵਰ ਤਾਂ ਆਪਣੇ ਅਕੋਰਡਿੰਗ ਕਿਸਾਨ ਯੂਜ਼ ਕਰ ਲੈਂਦਾ ਹੈ।
ਹਾਂਜੀ।
ਸਭ ਤੋਂ ਪਹਿਲਾ ਮੁੱਢਲਾ ਜਿਹੜਾ ਕਿਸਾਨ ਦੇ ਹਿੱਤ ਦੇ ਵਿੱਚ ਹੁੰਦਾ ਹੈ ਕਿ ਮਾਈਲੇਜ ਕੀ ਆ, ਟਰੈਕਟਰ ਦੀ ਮਾਈਲੇਜ ਕੀ ਆ।
ਹੂੰ ਬਿਲਕੁਲ ਜੀ ਬਿਲਕੁਲ।
ਬਾਕੀ ਜਿਹੜਾ ਜੌਨਡੀਅਰ ਦਾ ਪ੍ਰੋਡਕਟ ਇਸ ਹਿਸਾਬ ਦਾ ਹੁੰਦਾ ਵੀ ਇਹਦੇ ਵਿੱਚ ਵੇਖੋ ਜਿਸ ਤਰ੍ਹਾਂ ਬ੍ਰੇਕ ਆ, ਪੂਰੀ ਇੱਕ ਸਾਲ ਇਹ ਬ੍ਰੇਕ ਅੰਦਰਲੀ ਤੁਸੀਂ ਵਾਹੀ ਜਾਓ ਤੇ ਸੜਕ ਦੇ ਉੱਤੇ ਇੱਕ ਸਾਲ ਬਾਅਦ ਇਹਨੂੰ ਦੋਵਾਂ ਨੂੰ ਪਲੱਸ ਕਰੋਗੇ ਤੇ ਇਹ ਐਟੋਮੈਟਿਕ ਇਕੱਠੀਆਂ ਲੱਗਣਗੀਆਂ।
ਹੂੰ। ਅੱਛਾ ਜੀ, ਮਤਲਬ ਇੰਨੀ ਤਕਨੀਕ ਇੰਨੀ ਜ਼ਿਆਦਾ ਵਧੀਆ ਇਹਨਾਂ ਦੀ।
ਇਹ ਸਾਰੀਆਂ ਪ੍ਰੈਸ਼ਰ ਤੇ ਇਹਦੇ ਅੰਦਰੋਂ ਇਹ ਇੰਨੀ ਜ਼ਿਆਦਾ ਵਧੀਆ। ਇਹ ਤੁਸੀਂ ਵੇਖੋ ਵੀ ਗੱਡੀਆਂ ਵਾਲਾ ਹਿਸਾਬ ਆ, ਇਹਨੂੰ ਇੱਕ ਵਾਰੀ ਨੱਪਣ ਦੇ ਨਾਲ ਇਹ ਇੱਥੋਂ ਤੱਕ ਜਾਂਦਾ ਆ, ਜਦੋਂ ਪੰਪ ਬਣ ਜਾਂਦਾ ਬਸ ਫਿਰ ਇੱਥੋਂ ਤਾਂ ਨਹੀਂ ਜਾਂਦਾ।
ਹੂੰ।
ਇਹ ਪ੍ਰੈਸ਼ਰ ਆਈ ਆ।
ਹਾਂ ਬਿਲਕੁਲ, ਜਿਵੇਂ ਗੱਡੀ ਤੇ ਪ੍ਰੈਸ਼ਰ ਬ੍ਰੇਕਾਂ ਹੁੰਦੀਆਂ ਵਾ, ਪ੍ਰੈਸ਼ਰ ਤੇ ਆ ਜੀ।
ਹਾਂ, ਇਹ ਉਹ ਚੀਜ਼ ਆ, ਐਟੋਮੈਟਿਕ ਹੀ ਇਹਦੀ ਐਡਜਸਟਮੈਂਟ ਹੁੰਦੀ ਆ।
ਹੂੰ।
ਕਹਿਣ ਤੋਂ ਭਾਵ ਆ ਕਿ ਟਰੈਕਟਰ ਦੇ ਨਾਲ ਜੇ ਕੰਪਨੀ ਦੇ ਨਾਲ ਬਣੀਆਂ ਚੀਜ਼ਾਂ ਦੇ ਛੇੜਛਾੜ ਨਾ ਨਾ ਕੀਤੀ ਜਾਵੇ ਤਾਂ ਇਹ ਜਿਸ ਤਰ੍ਹਾਂ ਮੈਂ ਆ ਗਾੜੀ ਆਪਣੇ ਬੱਚੇ ਦੋ ਪੀੜ੍ਹੀਆਂ ਬੁੱਢੀਆਂ ਕਰ ਦਿੰਦਾ, ਖੁੱਲਦਾ ਨਹੀਂ।
ਹੂੰ। ਹੂੰ।
ਵੇਖੋ ਇਹ ਟਰੈਕਟਰ ਦੀ ਟੈਕਨੋਲੋਜੀ ਨੂੰ, ਤਕਨੀਕ ਨੂੰ ਨਵੇਂ ਇਹਦੇ ਵਿੱਚ ਫੀਚਰ ਦੇਣ ਵਾਸਤੇ ਜਿਹੜੇ ਇਹਨਾਂ ਦੇ ਇੰਜੀਨੀਅਰ ਆ, ਇਹ ਗੱਲ ਇੰਨੇ ਕਲਿੱਪ ਦੀ ਧਿਆਨ ਨਾਲ ਨੋਟ ਕਰਿਓ, ਇਹਨਾਂ ਨੂੰ ਅਸੈਂਬਲ ਕਰਨ ਵਾਲੇ ਜਿਹੜੇ ਮਾਈਂਡ ਵਿੱਚ ਸੋਚਦੇ ਇੰਜੀਨੀਅਰ ਆ ਜੌਨਡੀਅਰ ਦੇ ਕੋਲੇ ਜਾਂ ਜਿਹੜੀਆਂ ਵੀ ਕੰਪਨੀਆਂ ਵਾ, ਉਹ ਮਹੀਨੇ ਦੀ ਪੱਚੀ ਪੱਚੀ ਤੀਹ ਤੀਹ ਲੱਖ ਰੁਪਈਆ ਉਹਨਾਂ ਦੀ ਤਨਖਾਹ, ਘੰਟਿਆਂ ਦੇ ਹਿਸਾਬ ਨਾਲ ਲੱਖਾਂ 'ਚ ਪੈਸੇ ਲੈਂਦੇ ਆ।
ਹੂੰ। ਹੂੰ।
ਤੇ ਉਹ ਮੂਰਖ ਥੋੜ੍ਹੀ ਆ। ਸਾਡੇ ਲੋਕ ਟਰੈਕਟਰ ਲੈ ਕੇ ਤੇ ਆਪਾਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦੇ। ਅੱਜ ਕੱਲ੍ਹ ਉਹ ਬੜੇ ਸਟੰਟਬਾਜ਼ੀਆਂ, ਇੱਥੋਂ ਹੱਥ ਜਿਹਾ ਮਾਰਦੇ ਆ ਤਾਂ ਉਹਨੂੰ ਟਰੈਕਟਰ ਚੁੱਕਦੇ ਆ, ਉਹ ਤੇ ਲਿਫਟਾਂ ਦੇ ਲੀਵਰ ਦੋਵੇਂ ਥੱਲੇ ਸੁੱਟ ਕੇ ਤੇ ਫਿਰ ਟਰੈਕਟਰ ਤਾਂ ਨੂੰ ਚੁਕਾ ਕੇ ਵਿਖਾਓ।
ਹੂੰ। ਤੁਹਾਡੇ ਕਹਿਣ ਦਾ ਮਤਲਬ ਆ ਵੀ ਇਹਨੂੰ Modification ਦੀ ਕੋਈ ਲੋੜ ਨਹੀਂ ਗੀ ਟਰੈਕਟਰ ਨੂੰ, ਜੋ ਕੰਪਨੀ ਨੇ ਬਣਾ ਕੇ ਭੇਜਿਆ ਵਾ।
ਕੋਈ ਲੋੜ ਨਹੀਂ, ਜੋ ਕੰਪਨੀ ਨੇ ਬਣਾ ਕੇ ਭੇਜਿਆ ਉਹਨੂੰ ਵਾਹੋਗੇ ਤੇ ਟਰੈਕਟਰ ਤੁਹਾਡਾ ਦੋ ਪੀੜ੍ਹੀਆਂ ਹੰਡੇਗਾ।
ਹੂੰ।
ਅਸੀਂ ਇੱਥੇ ਇੱਕ ਦੋ ਟਰੈਕਟਰ ਨਾ ਪੁਰਾਣੇ ਜਿਹੜੇ ਆ ਖੁੱਲੇ ਵੇਖੇ ਆ, ਜਿਹੜੇ ਪਹਿਲੇ ਆਪਣੇ ਕੋਲੇ ਪਹਿਲੇ ਮਾਡਲ ਦਾ ਟੂ ਵੀਲ ਟਰੈਕਟਰ ਆ, ਉਹ ਜਦੋਂ ਵਿੱਚੋਂ ਖੁੱਲ੍ਹਦੇ ਆ ਤੇ ਇੰਨੇ ਆਪਣੇ ਵਧੀਆ ਸਟੀਲ ਦੇ ਭਾਂਡੇ ਨਹੀਂ ਗੇ ਜਿੰਨੇ ਇਹ ਅੰਦਰੋਂ ਟਰੈਕਟਰ ਇੰਨੀ ਫਿਨਿਸ਼ਿੰਗ ਆ, ਕਿਤੇ ਇਹਨਾਂ ਦੇ ਜੈਨ ਦੂਜਾ ਤੀਜਾ ਨਹੀਂ ਹੈਗਾ।
ਹਾਂਜੀ। ਹੂੰ। ਮਤਲਬ ਜਿਹੜੇ ਇਹਦੇ ਸਾਰੇ ਪਾਰਟ ਵਾ ਇਹ ਸਿੱਧੇ ਹੀ ਜੋੜੇ ਹੋਏ ਆ, ਕੋਈ ਕਿਤੇ ਜੈਨ ਨਹੀਂ ਪਾਇਆ ਹੋਇਆ ਇਹਨੂੰ।
ਹਾਂ ਹਾਂ ਹਾਂ। ਤੇ ਇਹ ਜਿਹੜੇ ਆ ਨਾ ਟਰੈਕਟਰ ਜ਼ੋਰ ਬਣਾਉਣ ਨੂੰ, ਇਹ ਤੇ ਇੱਕ ਸ਼ੋਸ਼ੇਬਾਜ਼ੀਆਂ ਵਾ।
ਠੀਕ ਹੈ ਜੀ।
ਜਦੋਂ ਟਰੈਕਟਰ ਲਗਾਤਾਰ ਕੋਈ ਦਸ ਪੰਦਰਾਂ ਘੰਟੇ ਰੋਜ਼ ਦਾ ਚੱਲਣਾ ਟਰੈਕਟਰ, ਤੇ ਦੋ ਹਜ਼ਾਰ ਘੰਟੇ ਤੋਂ ਮੈਂ ਦਾਅਵੇ ਨਾਲ ਲਿਖ ਕੇ ਕਹਿੰਦਾ ਵੀ ਟਰੈਕਟਰ ਮੋਡੀਫਾਈ ਹੋਇਆ ਦੋ ਹਜ਼ਾਰ ਘੰਟੇ ਤੋਂ ਤਾਂ ਚਲਾ ਕੇ ਵੇਖੋ, ਜੇ ਉਹਦਾ ਇੰਜਣ ਗੇਅਰ ਗਰਾਰੀਆਂ ਸਾਰੀਆਂ ਨਾ ਮਲੀਆਂ ਜਾਣਗੀਆਂ ਤੇ ਆਖਿਓ।
ਹਾਂਜੀ। ਹੂੰ।
ਟਰੈਕਟਰ ਦੀ ਕੋਈ ਦਸ ਵੀਹ ਸਾਲ ਲਾਈਫ ਦੇ ਹਿਸਾਬ ਦੇ ਨਾਲ ਟਰੈਕਟਰ ਕੰਪਨੀ ਬਣਾ ਕੇ ਭੇਜਦੀ ਆ। ਤੇ ਇਹ ਇੱਥੇ ਮਤਲਬ ਕਿ ਜੀ ਹੁਣ ਆਹ ਟਰੈਕਟਰ ਇਹਦੇ ਮਗਰ ਆਪਾਂ ਪੰਦਰਾਂ ਹੱਲਾਂ ਵਾ,
ਬਿਲਕੁਲ ਜੀ ਬਿਲਕੁਲ। ਹਾਂਜੀ।
ਜੋ ਕੰਪਨੀ ਰਿਕਮੈਂਡ ਕਰਦੀ ਆਪਾਂ ਉਹਦੇ ਮੁਤਾਬਕ ਚੱਲਦੇ ਆ।
ਹੂੰ।
ਤੇ ਬਾਕੀ ਜਿਹੜੇ ਸਾਡੇ ਇੱਥੇ ਖੇਤਾਂ ਦੇ ਵਿੱਚ ਸਤਾਰਾਂ ਜਾਂ ਉੱਨੀ।
ਪਰ ਇੱਕ ਗੱਲ ਇੱਕ ਗੱਲ ਇੱਕ ਗੱਲ ਮੈਨੂੰ ਹੋਰ ਤੁਸੀਂ ਇੱਕ ਗੱਲ ਤੁਸੀਂ ਮੈਨੂੰ ਹੋਰ ਦੱਸਿਓ, ਮਤਲਬ ਜਿਵੇਂ ਪਿਛਲੇ ਟਾਈਮ ਦੇ ਵਿੱਚ ਤੁਸੀਂ ਇਹ Modification ਤੇ ਪੂਰਾ ਜ਼ੋਰ ਲਾਇਆ ਟਰੈਕਟਰਾਂ ਤੇ, ਠੀਕ ਹੈ ਜੀ, ਮਤਲਬ ਤੁਸੀਂ ਮੈਨੂੰ ਇਹ ਦੱਸੋ ਕਿ ਤੁਹਾਨੂੰ ਲੱਗਦਾ ਵਾ ਕਿ ਵੀ ਟਰੈਕਟਰ ਨੂੰ ਕਿਸੇ ਨੂੰ ਵੀ ਆਪਾਂ ਨੂੰ Modification ਕਰਾਉਣੀ ਚਾਹੀਦੀ ਹੈ?
ਜੀ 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 ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਆਪਾਂ ਕੀਤੀ ਆ ਸਹੂਲਤ ਦੇ ਅਕੋਰਡਿੰਗ, ਨਾ ਕਿ ਟਰੈਕਟਰ ਨਾਲ ਛੇੜਛਾੜ, ਇੰਜਨ ਨਾਲ ਕੋਈ ਗੇਅਰ ਪੰਪ ਨਾਲ ਕੀਤੀ।
ਹਾਂਜੀ ਹਾਂਜੀ।
ਆਪਾਂ ਕੀਤੀ ਸੀ ਕਿ ਆਪਾਂ ਨੂੰ ਪਲੇਟਫਾਰਮ ਆਪਣਾ ਮਨ ਚਾਹਿਆ ਚਾਹੀਦਾ ਸੀ, ਆਪਾਂ ਸਟੀਲ ਦਾ ਪਲੇਟਫਾਰਮ ਲਾਇਆ ਸੀਗਾ ਟਰੈਕਟਰ ਦਾ।
ਹੂੰ ਬਿਲਕੁਲ ਜੀ। ਹੂੰ ਹੂੰ
ਆਪਾਂ ਸਹੂਲਤ ਅਕੋਰਡਿੰਗ ਉਹਨੂੰ ਏਸੀ ਕੈਬਨ ਕੀਤਾ ਸੀਗਾ, ਆਪਾਂ ਉਹਨੂੰ ਕੰਪਰੈਸ਼ਰ ਲਾਇਆ ਸੀ ਏਸੀ ਵਾਸਤੇ।
ਬਿਲਕੁਲ ਜੀ। ਹੂੰ
ਆਪਾਂ ਇਹੋ ਜਿਹੀਆਂ ਮੋਡੀਫਿਕੇਸ਼ਨਾਂ ਕੀਤੀਆਂ ਸੀ, ਉਹਦੇ ਵਿੱਚ ਇਨਵਰਟਰ, ਬੱਤੀ, ਸਾਰਾ ਕੁਝ ਦਿੱਤਾ ਸੀਗਾ ਆਪਣੀ ਸਹੂਲਤ ਵਾਸਤੇ।
ਹੂੰ ਹੂੰ
ਟਰੈਕਟਰ ਦੇ ਇੰਜਣ ਦੇ ਨਾਲ ਆਪਾਂ ਆਪਣੇ ਘਰੇ ਸੱਠ ਪਚਵੰਜਾ ਵੀ ਖਲੋਤਾ, ਜਿਸ ਤਰ੍ਹਾਂ ਦਾ ਕੰਪਨੀ ਵੱਲੋਂ ਸੀਲਡ ਆਇਆ ਉਸੇ ਤਰ੍ਹਾਂ ਦਾ ਚੱਲ ਰਿਹਾ, ਪੰਜ ਸਾਲ ਹੋ ਗਏ ਆ।
ਹੂੰ
ਬਵੰਜਾ ਚਾਰ ਖਲੋਤਾ ਵਾ, ਉਹ ਵੀ ਉਸੇ ਤਰ੍ਹਾਂ। ਜਿਹੜਾ ਤੁਸੀਂ ਫੋਰਡ ਮੋਡੀਫਾਈ ਕਰਕੇ ਭੇਜਿਆ ਸੀ, ਉਹਨੂੰ ਉਹਦੇ ਕੱਪੜੇ ਵਗੈਰਾ ਮੇਨਟੇਨੈਂਸ ਕੀਤੀ, ਨਾ ਕਿ ਉਹਦੇ ਨਾਲ ਹਾਰਸ ਪਾਵਰ ਦੇ ਵਿੱਚ ਜਾਂ ਗੇਅਰ ਦੇ ਵਿੱਚ ਜਾਂ ਉਹਦੇ ਲਿਫਟ।
ਹੂੰ ਹੂੰ ਬਿਲਕੁਲ ਜੀ।
ਅੱਜ ਕੱਲ੍ਹ ਕੀ ਕਿ ਕਲੱਚ ਦੀਆਂ ਹੀ ਕਲੱਚ ਪਲੇਟਾਂ ਬਹੁਤ ਵੱਡੇ ਵੱਡੇ ਸਾਈਜ਼ ਦੀਆਂ ਪਾ ਰਹੇ ਯਾਰ।
ਹੂੰ
ਕੰਪਨੀ ਜਿਹੜੀ ਆ, ਜਿਹੜੀ ਕਰੋੜਾਂ ਨਾਲ ਪ੍ਰੋਡਕਟ ਸਾਰੀਆਂ ਕੰਟਰੀਆਂ 'ਚ ਕੱਢਦੀ, ਉਹ ਮੂਰਖ ਥੋੜ੍ਹੀ ਆ।
ਵੇਖੋ, ਆਪਾਂ ਇੱਕ ਗੱਲ ਕਰਦੇ ਹਾਂ ਕਿ ਜੇ ਤੁਸੀਂ Modification ਹੀ ਕਰਾਉਣੀ ਸੱਠ ਹਾਰਸ ਪਾਵਰ ਦੀ ਲੈ ਕੇ ਉਹਨੂੰ ਆਪਾਂ ਅੱਸੀ ਹਾਰਸ ਪਾਵਰ ਕਰਨਾ, ਕਿਉਂ ਨਾ ਤੁਸੀਂ ਸੌ ਇੱਕ ਸੌ ਦਸ ਹਾਰਸ ਪਾਵਰ ਦਾ ਟਰੈਕਟਰ ਹੀ ਲੈ ਲਓ।
ਹੂੰ ਹਾਂ, ਟਰੈਕਟਰ ਹੀ ਵੱਡਾ ਲੈ ਲਓ ਜੇ ਤੁਹਾਡੀ। ਪਹਿਲੇ ਤਾਂ ਵੇਖੋ, ਪਹਿਲੀ ਗੱਲ ਤਾਂ ਇਹ ਆ, ਸਾਡੇ ਪੰਜਾਬ ਦੇ ਵਿੱਚ ਦਸ ਪੰਦਰਾਂ ਪਰਸੈਂਟ ਛੱਡ ਕੇ ਬਾਕੀ ਅੱਸੀ ਪਰਸੈਂਟ ਜਿਹੜੇ ਕਿਸਾਨ ਆ ਨਾ, ਉਹ ਇੰਨੀ ਕੁ ਖੇਤੀ 'ਚ ਹੀ ਰਹਿ ਜਾਂਦੇ ਆ ਕਿ ਸੱਠ ਐਚ ਪੀ ਦਾ ਟਰੈਕਟਰ ਬਹੁਤ ਹੁੰਦਾ ਆ।
ਹਾਂਜੀ। ਹੂੰ ਬਿਲਕੁਲ ਜੀ।
ਸਾਡੇ ਬਜ਼ੁਰਗਾਂ ਨੇ ਜਿਹੜੇ ਆ ਉਹ ਹਲਾਂ ਪੰਜਾਲੀਆਂ ਤੋਂ ਆਏ ਆ ਡੀ ਡੀ ਚੌਦਾਂ ਤੇ, ਪੱਚੀ ਗਿਆਰਾਂ ਤੇ,
ਹੂੰ ਹੂੰ
ਫੋਰਡ ਤੇ। ਫੋਰਡ ਬਹੁਤ ਵੱਡਾ ਟਰੈਕਟਰ ਮੰਨਿਆ ਜਾਂਦਾ ਸੀ, ਛੱਤੀ ਤੀਹ, ਛੱਤੀ ਸੌ ਫੋਰਡ।
ਬਿਲਕੁਲ ਜੀ, ਬਿਲਕੁਲ। ਹਾਂਜੀ,
ਤੇ ਅੱਜ ਆ ਐਡੇ ਐਡੇ ਵੱਡੇ ਟਰੈਕਟਰ ਆ, ਬੰਦਾ ਥੱਕਦਾ, ਇਹਨਾਂ ਨੇ ਥੋੜ੍ਹੀ ਮੋਹਨ ਜੀ ਥੱਕਣਾ ਹੈ, ਭਾਵੇਂ ਸੌ ਕਿੱਲਾ ਵਾਹੀ ਜਾਓ।
ਬਿਲਕੁਲ ਜੀ, ਬਿਲਕੁਲ।
ਹਾਂ, ਸੋ ਮੈਂ ਕਹਿੰਦਾ ਕਿ ਇਹੋ ਜਿਹੀਆਂ ਸ਼ੋਸ਼ੇਬਾਜ਼ੀਆਂ ਛੱਡ ਕੇ ਤੇ ਚਲੋ ਜਿਹੜੇ ਵੀਰਾਂ ਦਾ ਘਰ ਰੋਟੀ ਚੱਲਦੀ ਆ, ਆਪਾਂ ਕਿਸੇ ਦੀ ਰੋਟੀ 'ਚ ਲੱਤ ਨਹੀਂ ਮਾਰਦੇ, ਪਰ ਜ਼ੀਰੋ ਮੀਟਰ ਟਰੈਕਟਰਾਂ ਨੂੰ ਛੇੜਛਾੜ ਕੇ ਕੰਪਨੀਆਂ ਨੂੰ ਚੈਲੰਜ ਨਾ ਕਰੋ। ਇਹਦੇ ਨਾਲ ਕੀ ਆ ਵੀ ਟਰੈਕਟਰ ਨੇ ਜਿੱਥੇ ਦਸ ਹਜ਼ਾਰ ਘੰਟਾ ਚੱਲਣਾ ਵਾ, ਉੱਥੇ ਉਹਨੇ ਪੰਦਰਾਂ ਸੌ ਦੋ ਹਜ਼ਾਰ ਘੰਟਾ ਵੀ ਨਹੀਂ ਚੱਲਣਾ।
ਹੂੰ
ਆਪਾਂ ਕਿਸੇ ਨੂੰ ਟਾਰਗੇਟ ਨਹੀਂ ਕਰਦੇ, ਇੱਧਰਲਾ ਉੱਧਰਲਾ, ਸਾਰੇ Modification ਜਿਹੜੀ ਇੰਜਨ ਨਾਲ ਛੇੜਛਾੜ ਉਹ ਨਹੀਂ ਕਰਨੀ ਚਾਹੀਦੀ।
ਬਿਲਕੁਲ ਜੀ, ਬਿਲਕੁਲ।
ਜੇ ਕੰਪਨੀ ਨੂੰ ਪਤਾ ਆ ਕਿ ਮੈਂ ਇਹਨੂੰ ਟਰਬੋ ਲਾ ਕੇ ਭੇਜਣਾ, ਤਾਂ ਪਿੱਛੋਂ ਲਾ ਕੇ ਭੇਜਦੀ ਹੈ, ਕਿਉਂਕਿ ਟਰਬੋ ਵਾਲੇ ਇੰਜਨ ਦਾ ਜਿਹੜਾ ਪਾਰਟ ਅੰਦਰਲਾ ਵਾ, ਉਹ ਉਹਨਾਂ ਉਹਦਾ ਬਲਾਸਟ, ਉਹਦੀ ਹੀਟ ਝੱਲਣ ਦੇ ਅਕੋਰਡਿੰਗ ਬਣਿਆ ਹੁੰਦਾ।
ਬਿਲਕੁਲ।
ਸਿੰਪਲ ਦਾ ਸਿੰਪਲ ਦਿੰਦਾ, ਸਿੰਪਲ ਦਾ ਇੰਜਨ ਉਹਨਾਂ ਨੇ ਸੀਸੀ ਉਹਦੇ ਨੂੰ ਵੱਡੀ ਭੇਜੀ ਹੁੰਦੀ, ਦੂਜੀ ਛੋਟੀ ਨੂੰ ਉਹਨਾਂ ਨੇ ਉਨੀ ਐਚ ਪੀ ਬਣਾਉਣੀ ਹੁੰਦੀ ਆ।
ਹੂੰ ਹੂੰ ਹੂੰ
ਤੇ ਜਦੋਂ ਆਪਾਂ ਇਹ ਕਰਦੇ ਆ ਤੇ ਉਹ ਸਾਲ ਦੋ ਸਾਲ ਦੇ ਵਿੱਚ ਹੀ ਟਰੈਕਟਰ ਉਹ ਸਾਰਾ ਉਹ ਵਗਣ ਚਗਣ ਜੇ ਲੱਗ ਪੈਂਦਾ।
ਹੂੰ ਹੂੰ ਜਿਵੇਂ ਰਣਵੀਰ ਸਿੰਘ ਜੀ, ਜਿਵੇਂ ਆਪਣੇ ਹੁਣ ਮੰਨ ਲਓ ਪੈਲੀਆਂ ਦੇ ਵਿੱਚ ਸੰਦ ਵੀ ਆਪਣੇ ਕੋਲੇ ਵੱਡੇ ਆ ਗਏ ਆ, ਰੂਟਾਵੇਟਰ ਵੱਡੇ ਆ ਗਏ ਆ, ਸੁਪਰ ਸੀਡਰ ਆ ਗਏ ਆ, ਹੋਰ ਵੀ ਕਈ ਚੀਜ਼ਾਂ ਆ ਗਈਆਂ।
ਹੂੰ
ਤੁਹਾਡੇ ਹਿਸਾਬ ਨਾਲ ਆਪਾਂ ਨੂੰ ਜਿਹੜਾ ਫੋਰ ਬਾਈ ਟਰੈਕਟਰ ਆ, ਫੋਰ ਬਾਈ ਫੋਰ, ਇਹ ਜ਼ਰੂਰੀ ਆ ਕਿ ਜਾਂ ਮਤਲਬ ਸਿੰਪਲ ਜਿਹੜੇ ਟਰੈਕਟਰ ਹੁੰਦੇ ਆ ਉਹੀ ਵਾਧੂ ਆ?
ਵੇਖੋ ਮੋਹਨ ਸਿੰਘ ਜੀ, ਮੈਂ ਜਿਸ ਤਰ੍ਹਾਂ ਪਹਿਲਾਂ ਦੱਸ ਕੇ ਹਟਿਆ ਤੁਹਾਨੂੰ, ਆਪਣੇ ਕੋਲੇ ਹੁਣ ਤੱਕਰ ਸਾਰੇ ਟੂ ਵੀਲ ਟਰੈਕਟਰ ਹੀ ਆ।
ਹਾਂਜੀ। ਹੂੰ।
ਆਪਾਂ ਹੁਣ ਮਨ ਬਣਾਇਆ ਫੋਰ ਬਾਈ ਫੋਰ ਦਾ, ਤੇ ਇਹ ਟਰੈਕਟਰ ਆਪਾਂ ਦਰਸ਼ਕਾਂ ਨੂੰ ਦੱਸ ਦਈਏ ਆਪਣਾ ਨਹੀਂਗਾ, ਇਹ ਏਜੰਸੀ ਦਾ ਟਰੈਕਟਰ ਆ।
ਠੀਕ ਹੈ ਜੀ। ਠੀਕ ਹੈ ਜੀ।
ਉਹਨਾਂ ਨੇ ਆਪਾਂ ਨੂੰ ਟੈਸਟਿੰਗ ਵਾਸਤੇ ਭੇਜਿਆ ਆ।
ਟੈਸਟਿੰਗ ਵਾਸਤੇ ਭੇਜਿਆ ਵਾ, ਠੀਕ ਹੈ ਜੀ।
ਹਾਂ, ਉਹ ਆਪਣੇ ਜਿਹੜੇ ਇੱਥੇ ਕੰਗ ਸਾਹਿਬ ਆ, ਮਾਸਟਰ ਜੀ, ਜੌਂਡੀਅਰ ਦੇ ਮਾਲਕ ਆ, ਓਨਰ ਆ, ਇਹ ਉਹਨਾਂ ਨਾਲ ਆਪਣਾ ਪਿਆਰ ਕਰਕੇ ਉਹਨਾਂ ਨੇ ਆਪਾਂ ਨੂੰ ਟੈਸਟਿੰਗ ਵਾਸਤੇ ਭੇਜਿਆ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ।
ਹੁਣ ਜਿਸ ਤਰ੍ਹਾਂ ਆਪਾਂ ਤੀਜੀ ਫਸਲ ਲੈਣ ਲੱਗ ਪਏ ਆ, ਮੱਕੀ ਲਾਉਣ ਲੱਗ ਪਏ ਆ, ਤੇ ਅੱਜ ਦੇ ਮੌਸਮ ਦੀ ਬਰਸਾਤੀ ਮੱਕੀ ਜਿਹੜੀ ਆ, ਉੱਥੇ ਭਾਵੇਂ ਸੌ H P two wheel tractor ਕਰ ਲਓ, ਕਾਮਯਾਬ ਨਹੀਂ।
ਹਾਂਜੀ।
ਇਹ ਟਰੈਕਟਰ ਦੇ ਪਿੱਛੇ ਪੰਦਰਾਂ ਹੱਲਾਂ, ਦੋਵੇਂ ਲੀਵਰ ਸੁੱਟ ਦਿਓ, ਇਹਨੂੰ ਤੁਸੀਂ ਟੂ ਵੀਲ ਤੇ ਚਲਾਓ ਤੇ ਇਹਨੇ ਇੱਕ ਪੈਰ ਵੀ ਨਹੀਂ ਤੁਰਨਾ।
ਹੂੰ। ਠੀਕ ਹੈ ਜੀ।
ਜਦੋਂ ਇਹਨੂੰ ਫੋਰ ਵੀਲ ਲਾ ਦੋਗੇ ਤੇ ਫਿਰ ਪਰਵਾਹ ਹੀ ਨਹੀਂ ਗਿਣਦਾ ਇਹ।
ਮਤਲਬ ਫੋਰ ਬਾਈ ਫੋਰ ਗੇਅਰ ਜਦੋਂ ਆਪਾਂ ਲਾ ਦਾਂਗੇ ਫਿਰ ਇਹਨੂੰ ਕੋਈ ਪਰਵਾਹ ਨਹੀਂ ਗੀ।
ਹਾਂ, ਅੱਜ ਅਜੋਕੀ ਖੇਤੀ ਜਿਹੜੀ ਰਹਿ ਗਈ ਹੈ ਨਾ, ਸੁਪਰ ਸੀਡਰਾਂ ਨਾਲ ਵਿੱਚੇ ਮਲਣਾ ਜਾਂ ਆਪਣਾ ਮੱਕੀ ਵਾਲਾ ਸਿਸਟਮ ਆ, ਇਹ ਜਿਹੜੀ ਖੇਤੀ ਸਾਰੀ ਆ ਹੁਣ ਆਪਣੀ ਫੋਰ ਵੀਲ ਦੀ ਹੋ ਗਈ ਆ।
ਹੂੰ। ਹੂੰ।
ਹੁਣ ਤੱਕਰ ਆਪਣੇ ਵੱਡੇ ਬਜ਼ੁਰਗ ਜਿਹੜੇ ਸੀ ਉਹ ਕਣਕ, ਝੋਨਾ, ਦੂਜੀਆਂ ਤੀਜੀਆਂ ਰਵਾਇਤੀ ਫਸਲਾਂ ਬੀਜਦੇ ਸੀ। ਹੁਣ ਜਿਹੜੀ ਹੈ ਨਾ ਪਲਾਵਾਂ ਵਾਲੀ ਖੇਤੀ, ਜਿਸ ਤਰ੍ਹਾਂ ਆਪਣੀ ਟਿੱਲਰਾਂ ਵਾਲੀ ਤੋਂ ਹੋ ਗਈ ਆ ਮਸ਼ੀਨਰੀ, ਮੱਕੀ ਵਾਲੀ, ਮਟਰ ਵਾਲੀ, ਐਰਾ ਵਗੈਰਾ, ਆਲੂ, ਬਰਸਾਤੀ ਮੱਕੀ ਜਿਹੜੀ ਸਾਉਣ ਵਾਲੀ ਆਪਾਂ ਕਣਕ ਵੱਢ ਕੇ ਕਰਕੇ ਫਿਰ ਬਾਸਮਤੀ ਲਾਉਂਦੇ ਆ, ਇੱਥੇ ਫੋਰ ਵੀਲ ਦੀ ਜ਼ਰੂਰਤ ਹੋ ਗਈ ਆ।
ਹੂੰ। ਹੂੰ।
ਇਹਨਾਂ ਨੇ ਕੀ ਕੀਤਾ, ਇੱਕ ਤੇ ਇਹਨਾਂ ਨੇ ਪਿੱਛੇ ਟੈਂਕੀ ਲਾਈ, ਹਰੇਕ ਟਰੈਕਟਰ ਦੇ ਅੱਗੇ ਟੈਂਕੀ ਆਉਂਦੀ ਹੈ ਤੇਲ ਵਾਲੀ, ਇਹਨਾਂ ਨੇ ਪਿੱਛੇ ਲਾਈ ਆ ਵੀ ਟਰੈਕਟਰ ਨੂੰ ਤੇਲ ਜਿਹੜੀ ਹੀਟ ਇੰਜਣ ਦੀ ਨਾ ਵੱਜੇ।
ਬਿਲਕੁਲ ਜੀ, ਹਾਂਜੀ ਹਾਂਜੀ। ਠੀਕ ਹੈ ਜੀ।
ਉਸ ਤੋਂ ਇਲਾਵਾ ਵੀ ਪਲੱਸ ਇਹਨਾਂ ਨੇ ਡੀਜ਼ਲ ਕੂਲਰ ਲਾਇਆ ਆ ਇਸ ਟਰੈਕਟਰ ਤੇ ਕਿ ਡੀਜ਼ਲ ਇਹਦੇ ਥਰੂ ਠੰਡਾ ਹੋ ਕੇ ਇੰਜਣ ਨੂੰ ਮਿਲੇ।
ਅੱਛਾ ਜੀ। ਇੰਜਨ ਨੰਬਰ, ਠੀਕ ਹੈ ਜੀ। ਇਹ ਹੋ ਗਿਆ ਮੰਨ ਲਓ ਡੀਜ਼ਲ ਦਾ, ਤੇ ਇੱਕ ਫਿਲਟਰ ਜਿਹਾ ਹੋਰ ਨਾਲ ਲੱਗਾ ਏ।
ਇਹ ਇਹ ਮੋਹਨ ਜੀ ਇੰਟਰਕੂਲਰ ਹੁੰਦਾ ਆ, ਇਹ ਹੁੰਦਾ ਆ ਟਰਬੋ ਦੇ ਨਾਲ।
ਹਾਂਜੀ। ਠੀਕ ਹੈ ਜੀ।
ਅੱਜ ਕੱਲ੍ਹ ਜਿਹੜੇ ਟਰਬੋ ਲੱਗਦੇ ਆ ਨਾ, ਜਿਹੜਾ ਤੇ ਘੰਟਾ ਅੱਧਾ ਘੰਟਾ ਟਰੈਕਟਰ ਚੱਲਣਾ ਆ, ਇਹਨਾਂ ਦੇ ਇੰਜਣ ਹੀਟ ਝੱਲ ਜਾਂਦਾ ਆ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਇਹ ਇੰਟਰਕੂਲਰ ਹੁੰਦਾ ਇੰਜਣ ਦੀ ਹੀਟ ਨੂੰ, ਟੈਂਪਰੇਚਰ ਨੂੰ ਮੇਨਟੇਨੈਂਸ ਰੱਖਣ ਵਾਸਤੇ, ਲਗਾਤਾਰ ਜਿਹੜਾ ਘੰਟਿਆਂ 'ਚ ਲਗਾਤਾਰ ਚੱਲਣਾ ਚੌਵੀ ਘੰਟੇ ਟਰੈਕਟਰ, ਉਹਨੂੰ ਠੰਡਾ ਕਰਨ ਵਾਸਤੇ ਹੁੰਦਾ ਆ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂ,
ਇਹਦੇ ਨਾਲ ਜਿਹੜੀ ਆ ਹਵਾ ਠੰਡੀ ਹੋ ਕੇ ਤੇ ਫੇਰ ਇੰਜਨ ਨੂੰ ਜਾਂਦੀ ਆ।
ਫੇਰ ਇੰਜਣ ਨੂੰ ਜਾਂਦੀ ਆ।
ਠੀਕ ਹੈ ਜੀ।
ਜਿਹੜੀ ਜਿੰਨੀ ਆਕਸੀਜਨ ਇੰਜਣ ਦੇ ਅੰਦਰ ਜਾਏਗੀ, ਉਨਾ ਤੇਲ ਬਲਾਸਟ ਹੋਏਗਾ ਤੇ ਪਾਵਰ ਟਰੈਕਟਰ ਮਾਰੇਗਾ, ਦੱਬੇਗਾ ਨਹੀਂ ਤੇ ਫਾਲਤੂ ਫਿਊਲ ਜਿਹੜਾ ਵੇਸਟ ਨਹੀਂ ਜਾਊਗਾ।
ਹੂੰ। ਹੂੰ।
ਸਭ ਤੋਂ ਵੱਡੀ ਜੌਨ ਡੀਅਰ ਦੀਆਂ ਦੋ ਟੈਕਨੀਕਾਂ ਵਾ ਜਿਹੜੀਆਂ ਮਤਲਬ ਦੂਜਿਆਂ ਨਾਲੋਂ ਵੱਖਰਾ ਕਰਦੀਆਂ ਵਾ।
ਹੂੰ।
ਇੱਕ ਤਾਂ ਇਹਦੇ ਇੰਜਣ ਗੇਅਰ ਦੇ ਤਿੰਨਾਂ ਹਿੱਸਿਆਂ ਦੇ ਵਿੱਚ ਕਿਤੇ ਜੈਨ ਨਹੀਂ ਹੁੰਦਾ, ਲੋਹੇ ਨਾਲ ਹੀ ਲੋਹਾ ਫਿਕਸ ਹੁੰਦਾ, ਇੰਨੀ ਫਿਨਿਸ਼ਿੰਗ ਹੁੰਦੀ ਇਹਦੀ।
ਹੂੰ ਹੂੰ
ਦੂਜਾ, ਇਹਦੀਆਂ ਬ੍ਰੇਕਾਂ ਜਿਹੜੀਆਂ ਵਾ ਉਹ ਇੰਨੀਆਂ ਜ਼ਬਰਦਸਤ ਆ ਵੀ ਗੱਡੀ ਦੇ ਵੀ ਜਿਹੜੇ ਆਪਣੇ ਆ ਬ੍ਰੇਕ ਲੈਦਰ ਕਿਤੇ ਧੋਖਾ ਦੇ ਸਕਦੇ ਆ। ਇੰਨੀ ਇਹਦੀ ਇੰਨੀ ਐਡਜਸਟਮੈਂਟ ਆ ਕਿ ਸਾਲ ਭਰ ਦੋ ਸੀਜ਼ਨ ਇਹਨੂੰ ਤੁਸੀਂ ਇੱਕ ਹੀ ਬ੍ਰੇਕ ਨੂੰ ਮਾਰੀ ਜਾਓ, ਸੜਕ ਤੇ ਜਦੋਂ ਲਾਉਂਗੇ ਇਕੱਠੀ ਲੱਗੂਗੀ, ਕਦੀ ਫਰਕ ਨਹੀਂ ਪਊਗਾ।
ਹੂੰ ਹੂੰ
ਇਹ ਦੋ ਚੀਜ਼ਾਂ ਇਹਨੂੰ ਦੂਜੇ ਟਰੈਕਟਰ ਨਾਲੋਂ ਵੱਖਰੀਆਂ ਕਰਦੀਆਂ।
ਠੀਕ ਹੈ ਜੀ। ਤੁਹਾਡੇ ਕੋਲੇ ਮਾਈਕੋ ਪੰਪ ਦੇ ਵਿੱਚ ਵੀ ਜਿਹੜੇ ਟਰੈਕਟਰ ਚੱਲਦੇ ਰਹੇ ਆ, ਹੁਣ ਤੱਕ ਤੁਸੀਂ ਜ਼ਿਆਦਾ ਉਹੀ ਚਲਾਉਂਦੇ ਰਹੇ ਜੇ, ਤੇ ਆਪਣੇ ਕੋਲੇ C R D ਦੇ ਵਿੱਚ ਇਹੀ ਆਇਆ ਹੁਣ ਮਾਡਲ, ਤੇ ਇੱਕ ਇਸ ਤੋਂ ਇਲਾਵਾ ਰੂਟਰ ਪੰਪ ਵਾ।
ਹੂੰ ਜੀ ਜੀ ਜੀ।
ਤੁਸੀਂ ਮਤਲਬ ਕਿਹਨੂੰ ਜ਼ਿਆਦਾ ਵਧੀਆ ਗਿਣਦੇ ਜੇ ਵੀ?
ਮੈਂ ਮੈਂ ਜਿਹੜੀ ਹੈ ਨਾ ਸੱਤਰ ਪਰਸੈਂਟ ਕਿਸਾਨਾਂ ਦੀ ਸੋਚ ਨੂੰ ਮੱਦੇਨਜ਼ਰ ਰੱਖ ਕੇ ਚੱਲਦਾ ਖੇਤੀ 'ਚ।
ਠੀਕ ਹੈ ਜੀ।
ਜਿਹੜਾ ਮਾਈਕੋ ਪੰਪ ਟਰੈਕਟਰ ਆ ਨਾ, ਉਹ ਲੋੜ ਤੋਂ ਵੱਧ ਜ਼ੋਰ ਮਾਰਦਾ ਆ, ਉਹਦੀ ਰੇਸ ਨਾਲ, ਉਹਦੀ ਪੰਪਿੰਗ ਨਾਲ ਛੇੜਛਾੜ ਹੋ ਜਾਂਦੀ ਆ।
ਹਾਂਜੀ। ਹੂੰ
ਕਿਤੇ ਕਦਾਰ ਉਹਦੇ ਕੋਈ ਪ੍ਰੋਬਲਮ, ਕਚਰਾ ਆ ਜੇ, ਕੁਛ ਆ ਜੇ, ਉਹਨੂੰ ਆਪਾਂ ਘਰੇ ਹੀ ਮੇਨਟੇਨੈਂਸ ਕਰ ਸਕਦੇ ਆ।
ਬਿਲਕੁਲ ਜੀ।
ਕਿਤੇ ਆਪਣੇ ਡਰਾਈਵਰ ਤੋਂ ਤੇਲ ਦਾ ਕੋਈ ਕੁਤਾਹੀ ਹੋ ਗਈ, ਨਹੀਂ ਪਤਾ ਲੱਗਾ, ਕੰਮ ਦੀ ਜਲਦੀ 'ਚ ਕਿਤੇ ਹਵਾ ਲੈ ਗਿਆ, ਤੇਲ ਪਾਇਆ, ਪੰਪ ਮਾਰਿਆ, ਤਾਂ ਪੰਪ ਮਾਰਨ ਦੇ ਨਾਲ ਟਰੈਕਟਰ 'ਚ ਪੰਪ ਦੇ ਵਿੱਚ ਨੁਕਸ ਤਾਂ ਪੈਂਦਾ ਆ, ਪਰ ਉਹ ਉਸੇ ਵੇਲੇ ਹੀ ਉਹਦਾ ਹੱਲ ਹੋ ਜਾਂਦਾ।
ਹੂੰ ਹੂੰ ਹੂੰ
ਜਦ ਕਿ ਰੂਟਰੀ ਪੰਪ ਟਰੈਕਟਰ ਦੇ ਵਿੱਚ ਕਚਰਾ ਚਲੇ ਗਿਆ ਤਦ ਵੀ ਗਲਤ ਆ।
ਹੂੰ
ਦੂਜਾ, ਰੂਟਰੀ ਪੰਪ ਦੇ ਵਿੱਚ ਜੇ ਕਿਤੇ ਹਵਾ ਲੈ ਗਿਆ, ਉਹ ਹਵਾ ਵੀ ਨਹੀਂ ਨਿਕਲਣੀ ਉਹਦੀ।
ਹੂੰ
ਤੀਜੀ ਗੱਲ ਇਹ ਆ ਕਿ ਰੂਟਰੀ ਪੰਪ ਜਿੱਥੇ ਜਾ ਕੇ ਜ਼ੋਰ ਲਾਉਣਾ ਬੰਦ ਕਰ ਦਿੰਦਾ ਆ, ਮਾਈਕੋ ਪੰਪ ਉੱਥੋਂ ਜ਼ੋਰ ਲਾਉਣਾ ਸ਼ੁਰੂ ਕਰਦਾ ਆ।
ਹੂੰ
ਉਹਦੀ ਰੇਸ ਦੀ, ਉਹਦੀ ਦੂਜੀ ਤੀਜੀ ਦੀ ਥੋ ਛੋਟੀ ਮੋਟੀ ਮੇਨਟੇਨੈਂਸ, ਤੇਲ ਦੀ ਚੂੜੀ ਵਧਾਉਣਾ, ਰੇਸ ਵਧਾਉਣਾ, ਉਹ ਚੀਜ਼ਾਂ ਆਪਾਂ ਜੋ ਖੇਤੀ ਆਪਾਂ ਨੂੰ ਆਪਣੇ ਸੰਦਾਂ ਮੁਤਾਬਕ ਆਪਾਂ ਨੂੰ ਲੱਗਦਾ ਨਿੱਕੀ ਮੋਟੀ Modification ਜਿਹੜੀ ਕਿਸਾਨ ਦੀ ਜ਼ਰੂਰਤ ਮੁਤਾਬਕ ਖੇਤਾਂ ਦੇ ਵਿੱਚ ਆ, ਉਹ ਆਪਾਂ ਮਾਈਕੋ 'ਚ ਕਰ ਸਕਦੇ ਆ, ਇਹਦੇ ਵਿੱਚ ਰੂਟਰੀ 'ਚ ਨਹੀਂ ਕਰ ਸਕਦੇ।
ਹੂੰ ਹੂੰ
C R D ਤੇ ਬਿਲਕੁਲ ਹੀ ਡਿਫਰੈਂਸ ਹੋ ਗਿਆ ਨਾ। ਇਹ ਤਾਂ ਸਰਕਾਰ ਨੇ ਵੱਡੇ ਇੰਜਣ ਕਿਸੇ ਵੀ ਚੀਜ਼ ਦੇ ਵਿੱਚ, ਚਾਹੇ ਟਰੱਕ ਵਾ, ਚਾਹੇ ਬੱਸ ਵਾ, ਚਾਹੇ ਟਰੈਕਟਰ ਆ, ਉਹ ਸਾਰੇ ਹੀ ਉਹਨਾਂ ਨੇ C R D ਕਰਤੇ ਆ, ਪੋਲਿਊਸ਼ਨ ਨੂੰ ਧਿਆਨ 'ਚ ਰੱਖਦੇ ਆ।
ਹੂੰ
ਇਹ ਸਾਰਾ ਇਹਦਾ ਸਿਸਟਮ, ਆਕਾਰ ਇਹਦਾ ਟਰੈਕਟਰ ਦਾ ਵਾ, ਪਰ ਇਹਦੇ ਫੀਚਰ, ਇਹਦਾ ਸਾਰਾ ਕੁਝ ਇੱਕ ਜਿਸ ਤਰ੍ਹਾਂ ਗੱਡੀ ਆ ਉਹ ਹੀ ਸਿਸਟਮ ਆ ਇਹਦਾ।
ਹੂੰ
ਇਹਨੂੰ ਕਿਤੇ ਕੋਈ ਪੰਪ ਨਹੀਂ ਗਾ, ਕੋਈ ਐਸੀ ਵੈਸੀ ਚੀਜ਼ ਨਹੀਂ ਗੀ, ਇਹ ਸਾਰਾ ਮਤਲਬ ਕਿ ਇਲੈਕਟ੍ਰੋਨਿਕ ਆ। ਇਹਦੀ ਕੁਛ ਵੀ ਚੀਜ਼ ਥੋੜਾ ਜਿਹਾ ਮੈਂ ਇਹਦੇ ਤੋਂ, ਇਹਦੀ ਪਰਫਾਰਮੈਂਸ ਤੋਂ ਇਹ ਹੋਰ ਕਿਸੇ ਨੂੰ ਮੈਂ ਇਹਦੇ ਨਾਲ ਕੋਈ ਵੀ ਇਹਦੇ ਤੇ ਐਲੀਗੇਸ਼ਨ ਨਹੀਂ ਕਰਦਾ।
ਇਲੈਕਟ੍ਰੋਨਿਕ, ਠੀਕ ਹੈ ਜੀ। ਹੂੰ
ਸਿਰਫ ਇੱਕ ਹੀ ਚੀਜ਼ ਆ ਕਿ ਜਿਸ ਤਰ੍ਹਾਂ ਮੈਂ ਰੂਟਰੀ ਪੰਪ ਨੂੰ ਜ਼ਿਆਦਾ ਮਾਈਕੋ ਨੂੰ ਤਰਜੀਹ ਦੇਣਾ, ਉਸੇ ਤਰੀਕੇ ਨਾਲ ਵੀ ਖੇਤ 'ਚ ਚੱਲਦਿਆਂ ਕਿਤੇ ਕਿਸੇ ਇੰਜੈਕਟਰ ਨੂੰ, ਕਿਸੇ ਇਹਦੇ ਪਾਰਟ ਨੂੰ ਪ੍ਰੋਬਲਮ ਆ ਗਈ, ਸਾਰਾ ਦਾ ਸਾਰਾ ਟਰੈਕਟਰ ਬੰਦ ਹੋ ਜਾਣਾ ਹੈ।
ਹੂੰ
ਇਸ ਕਰਕੇ ਮੈਂ ਮਾਈਕੋ ਨੂੰ ਜ਼ਿਆਦਾ ਤਰਜੀਹ ਦਿੰਦਾ।
ਠੀਕ ਹੈ ਜੀ।
ਤੇ ਚਲੋ ਅਸੀਂ ਉਹਨਾਂ ਨੇ ਸਾਨੂੰ ਵਾਹੁਣ ਨੂੰ ਭੇਜਿਆ, ਪਰ ਅਸੀਂ ਮੇਰੇ ਮੁਤਾਬਕ ਜੋ ਆਪਾਂ ਮਾਈਲੇਜ ਦਾ ਐਵਰੇਜ ਕੱਢਾਂਗੇ, ਪਰ ਜ਼ਿਆਦਾ ਮੈਂ ਜਿਹੜਾ ਵਾ ਤਰਜੀਹ ਬਵੰਜਾ ਦਸ ਨੂੰ ਦਊਂਗਾ, ਕਿਉਂਕਿ ਉਹ ਨਾਨ ਸੀ ਆਰ ਡੀ ਟਰੈਕਟਰ ਆ ਤੇ ਉਹ ਆਪਣੇ ਖੇਤਾਂ ਦੇ ਅਕੋਰਡਿੰਗ ਤੇ ਆਪਣੇ ਚਲਾਉਣ ਅਕੋਰਡਿੰਗ ਬੈਸਟ ਆ।
ਹੂੰ ਹੂੰ ਠੀਕ।
ਹਾਂਜੀ
ਤੇ ਆਪਾਂ ਵੇਖੀਏ ਵਾਹ ਕੇ ਇਹਨੂੰ, ਲਈਏ ਟਰਾਈ ਇਹਦੀ।
ਹਾਂਜੀ, ਠੀਕ ਆ ਜੀ।
ਵੈਸੇ ਤਾਂ ਤੁਸੀਂ ਤੇ ਵਾਹਿਆ ਹੀ ਹੋਣਾ ਵਾ, ਤੇ ਬਾਕੀ ਸਾਨੂੰ ਵੀ ਇੱਕ ਵਾਰੀ ਚਲਾ ਕੇ ਦਿਖਾਓ।
ਲਓ ਜੀ ਲਓ, ਵਾਓ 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 ਵਾਓ।
ਆਪਾਂ ਵੇਹਨੇ ਆ ਜੀ ਹੁਣ ਇਹਨੂੰ ਵਾਹ ਕੇ ਟਰੈਕਟਰ ਨੂੰ। ਫੋਰ ਬਾਈ ਫੋਰ ਇਹਦਾ ਆਪਾਂ ਲਾ ਲਿਆ। ਤਾਂ ਆਪਾਂ ਪਹਿਲਾਂ ਲਾਉਨੇ ਆ ਬੀ ਦਾ ਪਹਿਲਾ ਗੇਅਰ। ਇੱਧਰ ਲੀਵਰ ਤੁਸੀਂ ਵੇਖ ਲਓ ਵੀ ਆਪਾਂ ਦੋਵੇਂ ਬਿਲਕੁਲ ਆ ਠਾਂ ਕਰਤੇ ਆ। ਠੀਕ ਹੈ ਜੀ। ਹੱਲਾ ਤੁਸੀਂ ਪਿੱਛੇ ਵੇਖ ਸਕਦੇ ਜੀ। ਆਰਪੀਐਮ ਆਪਾਂ ਕਰਦੇ ਆ ਇਹਦੇ ਸੋਲਾਂ ਸੌ ਤੇ ਆਰਪੀਐਮ ਕੀਤੇ ਆਪਾਂ ਇਹਦੇ। ਵੇਹਨੇ ਆ ਕਿੰਨੇ ਕੁ ਆਰਪੀਐਮ ਤੋੜਦਾ। ਪੰਜਾਹ ਕੇ ਚੱਕਰ ਸਿਰਫ ਤੋੜਦਾ ਜੇ। ਹੱਲਾਂ ਆਪਾਂ ਬਿਲਕੁਲ ਥੱਲੇ ਸੁੱਟੀਆਂ, ਦੋਵੇਂ ਲੀਵਰ ਵੇਖੋ। ਫੋਰ ਬਾਈ ਫੋਰ ਲੱਗਾ ਵਾ ਗੇਅਰ। ਹੁਣ ਆਪਾਂ ਬੀ ਦਾ ਦੂਜਾ ਲਾ ਕੇ ਵੇਹਨੇ ਆ। ਆਪਾਂ ਕਰ ਲੈਨੇ ਆ ਰੇਸ ਹੁਣ ਸਤਾਰਾਂ ਸੌ ਤੇ। ਆ ਸਤਾਰਾਂ ਸੌ ਤੇ ਹੋ ਗਈ। ਲਓ ਜੀ, ਪੰਜਾਹ ਚੱਕਰ ਤੋੜੇ ਜੇ ਸਿਰਫ। ਲੀਵਰ ਤੁਸੀਂ ਵੇਖ ਸਕਦੇ ਬਿਲਕੁਲ ਥੱਲੇ ਆ, ਦੋਵੇਂ ਲੀਵਰ ਸੁੱਟੇ, ਦੋਵੇਂ ਲੀਵਰ। ਪੰਦਰਾਂ ਲਾਏ ਨੇ ਇਹਦੇ ਮਗਰ, ਮਤਲਬ ਸਿਰਫ ਪੰਜਾਹ ਚੱਕਰ ਤੋੜਦਾ, ਸਿਰਫ ਪੰਜਾਹ ਚੱਕਰ। ਦੂਜੇ ਗੇਅਰ 'ਚ ਵੀ, ਬੀ ਬੀ ਦੇ ਦੂਜੇ 'ਚ।
ਇਹ ਸਾਰੀ ਟੈਕਨੀਕ ਬਾਹਰ ਦੀ ਆ।
ਠੀਕ ਹੈ ਜੀ।
ਜੋ ਇਸ ਟਰੈਕਟਰ ਨੂੰ ਫੋਰ ਫੋਰ ਬਾਈ ਫੋਰ ਤੋਂ ਇਲਾਵਾ ਆ ਰਿਹਾ ਵਾ ਨਾ, ਪੀਟੀਓ ਆ ਰਹੀ ਆ, ਕਿ ਜਿੰਨੇ ਗੇਅਰਾਂ 'ਚ ਆ ਰਹੀ ਆ, ਜੋ ਵੀ ਕੁਛ ਇਹਦੇ ਵਿੱਚ ਫੀਚਰ ਆ।
ਹਾਂਜੀ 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 ਹਾਂਜੀ।
ਆਪਣੇ ਕੋਲੇ ਦੋ ਹਜ਼ਾਰ ਬਾਰਾਂ ਮਾਡਲ ਕਾਲੇ ਇੰਜਣ ਦੇ ਵਿੱਚ ਬਵੰਜਾ ਚਾਰ ਆ, ਉਹ ਸਾਰੇ ਕੁਛ ਹੀ ਉਹਦੇ ਵਿੱਚ ਆ ਜੋ ਇਹਦੇ ਵਿੱਚ ਆ।
ਹਾਂਜੀ। ਠੀਕ ਹੈ ਜੀ।
ਮਤਲਬ ਬੜੀ ਪਹਿਲਾਂ ਤੋਂ ਜਿਹੜੀ ਆ, ਜਿਹੜੇ ਟਰੈਕਟਰ ਅੱਜ ਆ ਰਹੇ ਆ ਨਾ ਮਾਰਕੀਟ ਦੇ ਵਿੱਚ, ਪੀਟੀਓ ਕਲੱਚ ਆ ਰਹੇ ਆ, ਦੂਜਾ ਤੀਜਾ ਆ ਰਹੇ ਆ, ਡਿਸਟ੍ਰੀਬਿਊਟਰ ਡਬਲ ਆ ਰਹੇ ਆ, ਇਹ ਚੀਜ਼ਾਂ ਜੌਂਡੀਅਰ ਨੇ ਮੁੱਢ ਤੋਂ ਹੀ ਭੇਜੀਆਂ ਵਾ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਦੋ ਹਜ਼ਾਰ ਦਸ ਦੇ ਆਸ-ਪਾਸ ਟਰੈਕਟਰ ਜਿਹੜੇ ਆ ਉਹ ਪ੍ਰੈਸ਼ਰ ਆਏ ਆਪਣੇ ਪੰਜਾਹ ਪਚਵੰਜਾ ਹਾਰਸ ਪਾਵਰ ਵਾਲੇ।
ਹਾਂਜੀ।
ਵੱਡੇ ਟਰੈਕਟਰ ਤੇ ਚੱਲ ਪਹਿਲਾਂ ਵੀ ਹੋਣਗੇ, ਪੰਜਾਹ ਪਚਵੰਜਾ ਹਾਰਸ ਪਾਵਰ ਦੇ ਵਿੱਚ ਜਿਹੜੇ ਟਰੈਕਟਰ ਆਏ ਆ ਉਹ ਪ੍ਰੈਸ਼ਰ ਆਏ ਆ ਜਾਂ ਆਹ ਚੀਜ਼ਾਂ ਆਈਆਂ ਵਾ, ਇਹ ਇਹਨੇ ਬੜੀਆਂ ਪਹਿਲਾਂ ਕਰਤੀਆਂ ਵਾ।
ਹੂੰ ਹੂੰ। ਸੋ ਰਣਵੀਰ ਸਿੰਘ ਜੀ, ਤੁਸੀਂ ਹੁਣ ਕਿਸਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਤਾਂ ਕਿਸਾਨਾਂ ਨੂੰ ਇਹ ਸੁਨੇਹਾ ਦੇਣਾ ਚਾਹੂੰਗਾ ਵੀ ਕਿਸਾਨ ਭਰਾਵੋ, ਆਪਾਂ ਆਪਣੀ ਕਿਸਾਨੀ ਨੂੰ ਧਿਆਨ 'ਚ ਰੱਖਦੇ ਹੋਏ ਸੰਦ ਜਿਹੜੇ ਆਪਾਂ ਨੂੰ ਇੰਪਲੀਮੈਂਟ ਆ ਜਾਂ ਟਰੈਕਟਰ ਆ, ਆਪਾਂ ਨੂੰ ਆਪਣੀ ਖੇਤੀ ਦੀ ਜ਼ਰੂਰਤ ਮੁਤਾਬਕ ਲੈਣੇ ਚਾਹੀਦੇ ਆ, ਨਾ ਕਿ ਸ਼ੋਬਾਜੀ ਕਰਨ ਨੂੰ ਔਰ ਕਿਸੇ ਦੂਸਰੇ ਲਈ ਵੇਖ ਕੇ ਲੈਣੇ ਚਾਹੀਦੇ ਆ।
ਹੂੰ।
ਸਾਡੇ ਪੰਜਾਬ ਦੇ ਮਾਝੇ ਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਦਸ ਪੰਦਰਾਂ ਪਰਸੈਂਟ ਸੌ ਦੇ ਵਿੱਚੋਂ ਕਿਸਾਨ ਛੱਡ ਕੇ ਬਾਕੀ ਦੇ ਅੱਸੀ ਪਰਸੈਂਟ ਕਿਸਾਨ ਕੋਲੇ ਪਚਵੰਜਾ ਸੱਠ ਐਚ ਪੀ ਦਾ ਟਰੈਕਟਰ ਜਿਹੜਾ ਵਾ, ਇਹਦੋਂ ਵੱਡਾ ਲੈਣ ਦੀ ਜ਼ਰੂਰਤ ਨਹੀਂ ਗੀ।
ਹੂੰ ਹੂੰ ਹੂੰ।
ਚਲੋ ਪੰਜਾਹ ਐਚ ਪੀ ਤੋਂ ਉੱਪਰ ਜਿਹੜੇ ਜਿਸ ਤਰ੍ਹਾਂ ਸੋਲਾਂ ਦੇ ਟਾਇਰ ਆ ਜਾਂਦੇ ਆ, ਹੋਰ ਜਿਹੜੇ ਫੀਚਰ ਇਹੋ ਜਿਹੇ ਆਉਂਦੇ ਆ ਜਿਹੜੇ ਆਪਾਂ ਨੂੰ ਕਈ ਇੰਪਲੀਮੈਂਟ ਹੈਵੀ ਵਾਹੁਣ ਦੀ ਜ਼ਰੂਰਤ ਹੁੰਦੀ ਆ, ਪਚਵੰਜਾ ਸੱਠ ਐਚ ਪੀ ਸਾਰੇ ਟਰੈਕਟਰ ਹੀ ਵਗਦੇ ਆ।
ਠੀਕ ਹੈ ਜੀ।
ਬਾਕੀ ਤੇਲ ਦੇ ਖਰਚੇ ਵੀ ਆਪਣੇ ਅੰਡਰ ਰਹਿੰਦੇ ਆ।
ਹੂੰ।
ਇਹਦੇ ਪਿੱਛੇ ਪੈਣ ਵਾਲੇ ਇੰਪਲੀਮੈਂਟ ਵੀ ਆਪਣੀਆਂ ਇੱਥੋਂ ਦੀਆਂ ਜ਼ਮੀਨਾਂ ਦੇ ਮੁਤਾਬਕ, ਜਿੰਨੀ ਕੁ ਆਪਣੇ ਤੋਂ ਇੱਥੇ ਲੈਂਡ ਭੂਮੀ ਹੈਗੀ ਆ ਉਹਦੇ ਮੁਤਾਬਕ ਬਹੁਤ ਆ।
ਹੂੰ।
ਤੇ ਮੈਂ ਚਾਹੂੰਗਾ ਵੀ ਆਪਣੀ ਜ਼ਰੂਰਤ ਮੁਤਾਬਕ ਸੰਦ ਲਓ, ਨਾ ਕਿ ਸ਼ੋਬਾਜੀ ਨੂੰ ਇੱਕ ਦੂਜੇ ਲਈ ਵੇਖ ਕੇ ਲਓ, ਕਿਉਂਕਿ ਕਿਸਾਨੀ ਸਾਡੀ ਪਹਿਲਾਂ ਹੀ ਬੜੀ ਦਿਨੋਂ ਦਿਨ ਗ੍ਰਾਫ ਥੱਲੇ ਜਾ ਰਿਹਾ ਆ ਤੇ ਕੁਛ ਸਾਡੇ ਕਿਸਾਨ ਭਰਾ ਇੱਥੋਂ ਦੇ ਵਾਤਾਵਰਨ ਨੂੰ ਛੱਡ ਕੇ ਬਾਹਰ ਵੀ ਜਾ ਰਹੇ ਆ।
ਠੀਕ ਹੈ ਜੀ। ਬਿਲਕੁਲ ਜੀ। ਹੂੰ।
ਪਰ ਮੈਂ ਕਹੂੰਗਾ ਕਿ ਆਪਣੀ ਪੰਜਾਬ ਦੀ ਜਵਾਨੀ ਨੂੰ ਤੇ ਕਿਸਾਨੀ ਨੂੰ ਦੋਵਾਂ ਨੂੰ ਸੰਭਾਲਣ ਦੀ ਲੋੜ ਆ।
ਬਿਲਕੁਲ।
ਸੋ ਮੈਂ ਆਪਦੇ ਮਾਧਿਅਮ ਰਾਹੀਂ, ਆਪਦੇ ਚੈਨਲ ਦੇ ਰਾਹੀਂ ਇਹ ਸਾਰੇ ਪੰਜਾਬ ਪੰਜਾਬੀਅਤ ਨੂੰ ਮੈਸੇਜ ਦੇਣਾ ਚਾਹੂੰਗਾ।
ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ ਰਣਵੀਰ ਸਿੰਘ ਜੀ।
ਧੰਨਵਾਦ ਜੀ, ਤੁਹਾਡੇ ਨਾਲ ਮਿਲ ਕੇ ਬਹੁਤ ਵਧੀਆ ਲੱਗਾ।